ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਭਾਈ ਅੱਜ ਸਵੇਰੇ ਸਵੇਰੇ ਮੀਂਹ ਪਿਆ, ਮਾੜਾ ਮੋਟਾ ਜਿਹਾ ਮੌਸਮ ਠੰਡਾ ਹੋਇਆ, ਠੀਕ ਆ, ਤੇ ਠੀਕ ਆ, ਬਚਾਅ ਪਿਆ, ਮਤਲਬ ਧਰਤੀ ਗਿੱਲੀ ਜਿਹੀ ਹੋ ਗਈ ਜਿੱਦਾਂ ਆਪਾਂ ਕਹਿ ਦਈਏ, ਪਰ ਗਰਮੀ ਫੇਰ ਉਨੀ ਦੀ ਉਨੀ ਓ ਆ।
ਤਾਜਾ ਲਾ ਕੇ ਜਾਈ।
ਤੇ ਅੱਜ ਬੈਠੇ ਆ, ਹਲੇ ਸਬਜ਼ੀ ਨੂੰ ਤੜਕਾ ਲਾਉਣ ਨੂੰ ਪਿਆ, ਲਾਉਂਦੀ ਤੀ ਸਰਦਾਰ ਜੀ ਕਹਿੰਦੇ ਬਲੌਗ ਬਣਾ ਲਓ ਆ ਕੇ। ਸਾਰੇ ਕੰਮ ਜ਼ਰੂਰੀ ਆ ਭਾਈ, ਕਰਨੇ ਪੈਂਦੇ ਆ, ਕੀ ਕਰੀਏ। ਇਹਨਾਂ ਨੇ ਆਪਣਾ ਕੰਮ ਤਾਂ ਨਿਬੇੜਤਾ, ਮੈਂ ਸਮੂਸਾਂ ਦਾ ਆਪਣੀਆਂ ਚੋਲੀਆਂ ਆਪਣੇ ਟਾਈਮ ਨਾਲ ਫ੍ਰੀ ਹੋ ਗਏ। ਤੇ ਹੁਣ ਬੈਠੇ ਆ, ਇੱਕ ਪਾਰਸਲ ਆਇਆ ਭਾਈ ਸਾਨੂੰ, ਇਹ ਆਇਆ ਇੰਗਲੈਂਡ ਤੋਂ, ਇੰਗਲੈਂਡ ਤੋਂ ਆਇਆ ਇਹ, ਨਵਾਂ ਸ਼ਹਿਰ ਵੱਲੋਂ ਸਾਡੇ ਕੋਲ ਪਹੁੰਚਿਆ। ਉਹ ਕਹਿੰਦੇ ਵੀ ਅਸੀਂ ਕੁਛ ਭੇਜਿਆ। ਅਸੀਂ ਕਿਹਾ ਚਲੋ ਭਾਈ, ਪਹਿਲਾਂ ਤਾਂ ਨਾ ਨੁੱਕਰ ਜੀ ਮੈਂ ਬਹੁਤ ਕਰੀ, ਮੈਂ ਕਿਹਾ ਨਹੀਂ ਵੀ ਏਦਾਂ ਕੀ ਚੰਗਾ ਲੱਗਦਾ, ਤੁਸੀਂ ਬਲੈਸਿੰਗਸ ਦਿਆ ਕਰੋ ਦੂਰ ਤੇ ਬਸ ਬੈਠੇ ਵੀ ਰਾਜੀ ਖੁਸ਼ੀ ਰਹੋ, ਦੇਹ ਰੋਗਤਾ ਰਹੇ ਤੁਹਾਨੂੰ, ਬਸ ਵੀ ਖੁਸ਼ ਰਹੋ, ਬਾਕੀ ਸਭ ਕੁਝ ਚੱਲੀ ਜਾਂਦਾ।
ਹੂੰ। ਬਿਲਕੁਲ। ਹੂੰ।
ਤੇ ਹੁਣ ਅਸੀਂ ਬਈ ਬਹੁਤ ਬੜਾ ਕੰਮ ਹੈ, ਤੁਹਾਨੂੰ ਪਤਾ ਹੈ ਓਪਨਿੰਗ ਕਰਦਾ। ਸੋ ਅਸੀਂ ਬੰਦਾ ਬੁਲਾਇਆ ਹੋਇਆ ਜੀ ਓਪਨਿੰਗ
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਨ ਲਈ, ਫਿਰ ਇਹ ਸਪੈਸ਼ਲ ਸਾਨੂੰ ਆਰਡਰ ਪਰ ਬੁਲਾਉਣਾ ਪੈਂਦਾ ਹੈ।
ਹੂੰ।
ਇਹਦੀ ਤਨਖਾਹ ਵੀ ਠੀਕ ਠੀਕ ਜੀ ਉਹ ਆ, ਦਸ ਕੁ ਹਜ਼ਾਰ ਰੁਪਇਆ ਹੈਗੀ।
ਥੋੜੀ ਜਿਹੀ ਮਹਿੰਗੀ ਲੱਗਦੀ।
ਠੀਕ ਆ, ਤੁਸੀਂ ਹਲੇ ਇੱਕ ਦੋ ਰੁਪਇਆ ਗੱਲ ਕਰ ਲੈਂਦੇ, ਮੈਂ ਤੁਹਾਨੂੰ ਨੇ ਘੱਟਾਂ 'ਚ ਨਹੀਂ ਗਿਣਦੀ। ਪਰ ਪਹਿਲਾਂ ਪਹਿਲਾਂ ਖੋਲੋ,
ਲਿਆ ਪੰਜ ਹਜ਼ਾਰ ਦੇ ਦੇ, ਪੰਜ ਹਜ਼ਾਰ।
ਹਾਂ,
ਨਾ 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 ਨਾ, ਪਹਿਲਾਂ ਖੋਲ ਲਓ, ਪਹਿਲਾਂ ਦੇਖੀਏ ਤੁਹਾਨੂੰ ਵੀ ਤੁਸੀਂ ਸਾਡੇ ਨਾਲੋਂ ਕਿਵੇਂ ਡਿਫਰੈਂਟ ਖੋਲਦੇ ਆ।
ਮਿਲੋ ਜੀ ਇੱਧਰ ਮੰਮੀ ਜੀ ਨੂੰ, ਮੰਮੀ ਨੂੰ ਵੀ ਮਿਲਾ ਦਿਓ।
ਮੰਮੀ ਵੀ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਹਾਂ,
ਹੁਣ ਕਰਾਂ ਆਪਣੀ ਮੇਰੀ।
ਦੇਖੀਏ ਤਾਂ
ਚਾਕੂ ਕੋਲੇ ਰੱਖਿਆ ਵਾ ਪਹਿਲਾਂ ਹੀ।
ਹੋਰ ਚਾਕੂ ਕਹਿੰਦੇ ਖੁੱਲਣਾ ਮੇਰੇ ਹੱਥੋਂ ਦਾ ਤਾਂ ਖੁੱਲਣਾ ਹੀ ਨਹੀਂ, ਤਾਂ ਹੀ ਤਾਂ
ਖੋਲਣਾ ਤਾਂ ਪਹਿਲਾਂ ਚਾਕੂ ਨਾਲ ਹੀ ਆ। ਹੂੰ।
ਇਹਦੇ ਵਿੱਚ
ਚਾਕੂ ਪਹਿਲਾਂ ਹੀ ਲਿਆਂਦਾ।
ਲੱਗਦੇ ਤਾਂ ਸ਼ੂਜ਼ ਆ ਵੈਸੇ।
ਮੈਨੂੰ ਜੁੱਤੀ, ਸ਼ੂਜ਼,
ਮੈਨੂੰ ਮੇਰੀ ਜੁੱਤੀ ਲੱਗਦੀ ਆ।
ਚੱਲ ਦੇਖਦੇ ਆ ਜਿਹਨੂੰ ਆ ਗਈ ਸਾਈਜ਼ ਦੀ ਉਹਦੀ ਉਹ ਆ, ਕੋਈ ਨਾ।
ਦੇਖੋ ਹੁਣ ਭਾਈ।
ਅੰਨਿਓ ਬਹੁਤ ਬੜੀ ਗੱਲ ਆ ਭਾਈ ਸਾਡੀ ਬੂਆ ਦੀ ਜਿਹਨੇ ਭੇਜਤਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੇਰੀ ਜੁੱਤੀ ਆ, ਦੇ ਲੋ ਕਿੰਨੀ ਸੋਹਣੀ।
ਦਿਖਾਓ ਦਿਖਾਓ, ਸੋਹਣੇ ਸ਼ੂਜ਼ ਆ,
ਉਹ ਬੱਲੇ, ਇਹਦਾ ਮੈਨੂੰ ਲੱਗਦਾ ਮੇਰੇ ਵਾਸਤੇ
ਤੁਹਾਡਾ ਸਰ ਗਿਆ ਏ, ਤੁਹਾਡਾ ਸਰ ਗਿਆ ਇਹ ਦੋਵਾਂ ਭਰਾਵਾਂ ਦਾ।
ਹੈਂ। ਲੈ ਵਾਹ ਜੀ ਵਾਹ, ਕਿਆ ਬਾਤ ਹੈ।
ਦੇਖੋ ਕਿੰਨੇ ਸੋਹਣੇ ਸ਼ੂਜ਼ ਆ।
ਦੇਖ ਤਾਂ
ਬਹਿ ਜਾ ਬਹਿ ਜਾ, ਹੋ ਗਈ ਤਾਂ।
ਭਾਈ ਬਹੁਤ ਬਹੁਤ thank you ਭੂਆ ਜੀ, ਤੁਹਾਡਾ ਪਾਰਸਲ ਅਸੀਂ ਕੀਤਾ ਰਿਸੀਵ। ਤੇ ਨਵਾਂ ਸ਼ਹਿਰ ਵਾਲਿਆਂ ਦਾ ਵੀ ਬਹੁਤ ਬਹੁਤ thank you ਭਾਈ ਜਿਨ੍ਹਾਂ ਨੇ ਸਾਡੇ ਤੱਕ ਪਹੁੰਚਾਇਆ। ਤੇ ਬਹੁਤ ਸੋਹਣੇ ਸ਼ੂਜ਼ ਹੈ।
ਕਿੰਨੇ ਨੰਬਰ ਆ ਇਹ?
ਦਸ ਨੰਬਰ
ਨੰਬਰ ਕਿੰਨਾ?
ਦਸ ਨੰਬਰ ਆ, ਇਹਦਾ ਮੈਂ ਮੇਰੇ ਆ ਜਾਣਾ।
ਆਜੂਗਾ।
ਹਾਂ ਜਣਾ,
ਹੋਰ ਹੋਰ
ਦਸ ਨੰਬਰ ਠੀਕ ਹੈ ਨਾ?
ਚੱਲ ਕਦੇ ਤੂੰ ਪਾ ਲਿਆ, ਕਦੇ ਉਧਰ ਪਾ ਲਿਆ।
ਚੱਲ ਵਧੀਆ ਭਾਈ।
ਲੈ, ਤੁਹਾਡੇ ਦੋਵਾਂ ਦੇ ਨਹੀਂ ਆਣਾ, ਛੋਟੇ ਛੋਟੇ ਦਾ ਪੈਰ ਦਸ ਨੰਬਰ ਪਤਾ
ਮੇਰੇ ਤਾਂ ਆਉਣਾ ਨਹੀਂ, ਮੇਰੇ ਕੋਲ ਤਾਂ ਹੈਗੇ ਸ਼ੂਜ਼ ਇਹ ਤੇ ਦੀਦੀ ਦੇ
ਭਾਬੀ ਦੇ ਕਿਹੜਾ ਆਉਣਾ।
ਮੇਰੇ ਕਿਹੜਾ ਆਣਾ, ਪਤਾ ਲੱਗ ਜਾਣਾ ਵੀ ਦੂਰ ਤੇ ਕੋਈ ਆਉਣ ਡਿਆ।
ਉਹ ਇਹਦਾ ਮੇਰੇ ਵਾਸਤੇ ਹੀ ਆਇਆ।
ਕੋਈ ਆਉਣ ਡਿਆ।
ਹਾਂ, ਆਂਡਿਆ।
ਤੁਸੀਂ ਦੋਵੇਂ ਭਾਈ ਜਿੱਦਾਂ ਮਰਜ਼ੀ ਪਾਈ ਜਾਇਓ।
ਹਾਂ, ਇਹਦਾ ਮੇਰੇ ਯਾਰ ਬਾਈ ਦਾ ਸਰ ਜਨਮ ਵਧੀਆ ਵਧੀਆ।
ਫਿਰ ਵੀ ਪਾ ਦੂਗਾ, ਹੋਰ ਕਿਆ, ਸੋਹਣੇ ਆਉ।
ਉਹ ਕਲਰ ਵਧੀਆ ਮੰਮੀ ਹਨਾ।
ਹਾਂ, ਠੀਕ ਹੈ
ਹੂੰ
ਹਾਂ ਵਧੀਆ।
ਤੇਰੇ।
ਗ੍ਰੇ ਔਰੇਂਜ।
ਗਰੇ ਆ।
ਗ੍ਰੇ ਕਲਰ, ਹਾਂ।
ਬਾਈ, thank you, thank you ਭੇਜਿਆ ਤੁਸੀਂ।
Thank you ਜੀ ਬਾਈ, ਧੰਨਵਾਦ ਜਿਹਨੇ ਵੀ ਭੇਜਿਆ, ਜਿਨ੍ਹਾਂ ਨੇ ਵੀ।
ਮੇਰਾ ਵੀ ਧੰਨਵਾਦ ਕਰੋ, ਮੈਂ ਵੀ ਖੋਲਿਆ ਏ।
ਹਾਂ ਹਾਂ
ਫਿਰ ਤੇ ਤੇਰਾ ਧੰਨਵਾਦ ਕਰਤਾ ਸੀ, ਦਸ ਹਜ਼ਾਰ ਨਹੀਂ ਦੇਣਾ।
ਫਿਰ ਪੰਜ ਦੇ ਦਿਓ।
ਲੈ ਪੰਜ ਦੇ ਦਿਆ।
ਹੋਰ ਕਿਆ, ਠੀਕ ਆ ਨਾ?
ਆਵੇ ਪੰਜ ਦੇ ਦਿਓ।
ਹਾਂ
ਹਮ, ਚਲੋ ਫਿਰ ਹੁਣ ਮੈਂ ਸਬਜ਼ੀ ਬਣਾ ਲਈਏ ਫਿਰ। ਚਲੋ ਚਲੋ।
ਹਾਂ ਹਾਂ ਚਲੋ, ਬਣਾਉਣੀ ਕਾਹਦੀ ਆ ਫਿਰ?
ਸ਼ੂਜ਼ੇ ਬਹੁਤ ਸੋਹਣੇ ਆ।
ਸ਼ੂਜ਼ ਤਾਂ ਠੀਕ ਆ।
ਸਬਜ਼ੀ ਦਾ
ਹਾਂ,
ਸਬਜ਼ੀ ਹੁਣ ਕਾਹਦੀ ਬਣਾਉਣੀ ਅੱਜ?
ਸਬਜ਼ੀ ਵੀ ਬਣਾਉਣੀ ਹੈ, ਨਾਲੇ ਤਾਂ ਕਹਿੰਦੇ ਹੋਟਲ 'ਚ ਲੈ ਕੇ ਜਾਣਾ ਅੱਜ।
ਲੈ ਹਜੇ ਹੁਣ ਆਪੇ ਕਹਿੰਦੀ ਚੱਲ ਹੁਣ ਸਬਜ਼ੀ ਬਣਾ ਲਈਏ, ਬਣਾ ਲਵਾਂ ਮੈਂ।
ਹਾਂ,
ਹਾਂ
ਅੱਜ ਤੁਹਾਨੂੰ ਦਿਖਾਵਾਂ ਇੱਕ ਨਵੇਂ ਢੰਗ ਨਾਲ ਨਾ ਲੌਕੀ ਦੀ ਸਬਜ਼ੀ ਬਣਾ ਰਹੀ ਹਾਂ, ਘੀਆ ਦੀ।
ਹਾਂ, ਨਵੇਂ ਢੰਗ ਨਾਲ।
ਹਾਂ, ਦੇਖੋ ਤਾਂ ਸਹੀ ਇੱਕ ਵਾਰੀ ਉੱਠ ਕੇ।
ਹੂੰ
ਕੋਈ ਦੇਖੋ ਕੱਟ ਕੇ ਆਲੂ ਪਾ ਕੇ ਬਣਾਉਂਦਾ, ਕੋਈ
ਲੈ
ਹੂੰ
ਦਾਲ ਪਾ ਕੇ ਬਣਾਉਂਦਾ।
ਮੈਂ ਚੱਲੀ ਤਾਂ ਮਨਕੀਰਤ ਉੱਠ ਗਿਆ।
ਹਾਂਜੀ, ਤੁਸੀਂ ਦੇਖ ਲਓ। ਹਾਂ ਹਾਂ, ਕੋਈ ਦਾਲ ਪਾ ਕੇ ਬਣਾਉਂਦਾ ਜੀ, ਹੈਨਾ, ਕੋਈ ਕੋਫਤੇ ਬਣਾ ਲੈਂਦਾ ਹੈ ਤਰੀ ਲਾ ਕੇ, ਪਰ ਮੈਂ ਕੁਝ ਹੋਰ ਕਰਿਆ।
ਚੱਲ ਮੰਮੀ ਤੂੰ ਕੋਈ ਨੀ। ਹੂੰ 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 ਅੱਛਾ,
ਅੱਜ ਪਹਿਲਾਂ ਦੇਖਦੇ ਹਾਂ, ਚਲੋ ਤਾਂ ਸਹੀ।
ਚੱਲ ਫਿਰ ਦੇਖਦੇ ਆਂ ਭਾਈ ਕਿਆ ਬਣਾਇਆ ਅੱਜ ਭਾਈ। ਕਾਹਦੀ ਸਪੈਸ਼ਲ ਬਣਾਉਣੀ ਸਬਜ਼ੀ?
ਐ ਵੀ
ਕਿਆ ਇਹਦੇ ਚ
ਇਹਦੇ ਚ ਕੀ ਹੈ? ਹੱਥ ਲਾ ਕੇ ਦੇਖੋ ਪਹਿਲਾਂ ਉੱਪਰ।
ਕੀ ਆ ਇਹਦੇ ਕੀ ਆ? ਦੇ ਕੋਫਤੇ ਜੇ ਕੱਟੇ ਵੀ ਲੱਗਦੇ ਆ। ਹਾਂ ਹਾਂ, ਆਹ ਟਿੱਕੀਆਂ ਜਿਹੀਆਂ ਵੀ ਬਣਾਤੀਆਂ ਲੈ।
ਕੋਫਤੇ ਨਹੀਂ ਹੈ। ਹਾਂ, ਹੁਣ ਤੁਹਾਨੂੰ ਇਹਦੇ ਕੁਝ ਬਣਾ ਕੇ ਖਿਲਾਉਂਗੀ ਮੈਂ, ਇਹਦੇ ਬਣਾ ਕੇ ਖਿਲਾਉਂਗੀ।
ਹਾਂ,
ਪਹਿਲਾਂ ਟੇਸਟ ਕਰਕੇ ਦੇਖੋ, ਖਾ ਕੇ ਦੇਖੋ ਪਹਿਲਾਂ ਤਾਂ। ਇਹ ਇਹ ਬੇਸ ਹੈ,
ਅੱਛਾ। ਹੂੰ, ਇਹ ਤਾਂ ਉਹ ਚੀਜ਼ ਆ
ਪਕੌੜੇ।
ਜਿੱਦਾਂ ਕੀ ਇਹਦੇ ਪਕੌੜੇ ਬਣਾਏ ਤੇ ਆਪਾਂ ਚ ਉਹ ਚੀਜ਼ ਆ। ਹੂੰ ਹਾਂ
ਇਹ ਪਾਸ ਹੈ ਨਾ। ਹੁਣ ਮੈਂ ਅੱਗੇ ਮੇਨ ਸ਼ੁਰੂ ਕਰਦੀ ਹਾਂ ਵੀ ਇਹ ਹੈ ਕਿਆ ਚੀਜ਼।
ਹੂੰ
ਇਹ ਤੇਲ ਪਹਿਲਾਂ ਮੈਂ ਧਰਤਾ ਸੀਗਾ,
ਇੱਧਰ ਹੁਣ ਆਓ ਜੀ ਨੇੜੇ ਨੂੰ। ਤੇਲ ਹੋ ਗਿਆ ਗਰਮ ਤੇ
ਹੁਣ ਇਹਦੇ ਵਿੱਚ ਡਾਲਾਂਗੇ ਹਮ ਪਿਆਜ਼।
ਹੁਣ ਕੈਮਰਾਮੈਨ ਮੈਨੂੰ ਬਣਨਾ ਪੈਣਾ ਇੱਕ ਮਿੰਟ।
ਹਾਂ,
ਇਹ ਲਓ ਜੀ, ਹੁਣ ਪੈ ਗਏ ਭਾਈ ਪਿਆਜ਼। ਤੇਲ ਥੋੜਾ ਠੰਡਾ ਹੋ ਗਿਆ ਜੀ।
ਥੋੜਾ ਜਿਹਾ ਠੰਡਾ ਹੋ ਗਿਆ। ਤੁਸੀਂ ਆਵਾਜ਼ ਮਾਰ ਲਈ ਮੈਨੂੰ, ਬਸ ਗਲਤੀ ਤੁਹਾਡੀ ਹੈ ਸਾਰੀ, ਮੈਂ ਕੀ ਕਰਾਂ ਦੱਸ।
ਹਾਂ, ਲਓ ਜੀ, ਪਹਿਲਾਂ ਵਿੱਚ ਜੀਰਾ ਪਾਇਆ ਹੋਇਆ ਤਾਂ ਇਹਦਾ ਆਮ ਚੱਲ ਹਰੇਕ ਸਬਜ਼ੀ 'ਚ ਹੁੰਦਾ ਹੀ ਇਹ ਚੀਜ਼ ਹਨਾ।
ਹਾਂ ਹਾਂ, ਜੀਰਾ ਥੋੜਾ ਜਿਹਾ, ਜੀਰਾ ਥੋੜਾ ਜਿਹਾ ਭੁੰਨ ਲਿਆ ਤਾਂ ਮੈਂ ਪਹਿਲਾਂ।
ਜੀਰਾ ਭੁੰਨ ਲਿਆ ਤਾਂ ਤੇ ਹੁਣ ਪੈ ਗਏ ਪਿਆਜ਼ ਤੇ ਉਸ ਤੋਂ ਬਾਅਦ ਸਾਰਾ ਕੁਝ ਹੀ ਕੱਟ ਕੁੱਟ ਕੇ ਰੱਖਿਆ ਵਾ।
ਯਾਰ ਆਹੋ ਫਿਰ ਟਮਾ- ਹਾਂ, ਥੋੜੀ ਜਿਹੀ ਖੱਟੀ ਮਿੱਠੀ ਪੈਂਦੀ ਹੁੰਦੀ ਹੈ ਇਹ ਸਬਜ਼ੀ।
ਟਮਾਟਰ, ਇੰਨੇ ਟਮਾਟਰ। ਹੂੰ ਅੱਛਾ।
ਇਹ ਰਾਜਸਥਾਨ ਦੀ ਫੇਮਸ ਡਿਸ਼ ਹੈ ਇਹ ਲੌਕੀ ਦੀ ਸਬਜ਼ੀ।
ਹੂੰ
ਕਹਿੰਦੇ ਵੀ ਇੱਕ ਮਾਤਾ ਜੀ ਕਹਿੰਦੇ ਕਹਿੰਦੇ ਦੇਖ ਲਓ ਤੁਸੀਂ ਕੋਫਤੇ ਵੀ ਖਾਈ ਜਾਂਦੇ ਆ, ਕੱਟ ਕੇ ਦਾਲ 'ਚ ਪਾ ਕੇ ਵੀ ਖਾ ਲੈਂਦੇ ਆ, ਕਈ ਲੌਕੀ ਦੇ ਨਾਲ ਆਲੂ ਵੀ ਖਾ ਲੈਂਦੇ ਆ, ਖਾਈ ਜਾਂਦੇ ਨਾ।
ਹੂੰ ਹੂੰ ਹੂੰ
ਫਿਰ ਕਹਿੰਦੇ ਵੀ ਮੇਰੇ ਕਹੇ ਤੇ ਅੱਜ ਐਵੇਂ ਬਣਾ ਕੇ ਦੇਖੋ ਵੀ ਜੇ ਕੋਈ ਖਾਂਦਾ ਨਹੀਂ ਨਾ, ਉਹ ਵੀ ਖਾਊਗਾ।
ਅੱਛਾ, ਚੱਲ ਦੇਖ ਲੈਂਦੇ ਆ ਭਾਈ।
ਹੁਣ ਆਪਾਂ ਟਰਾਈ ਕਰਨ ਚ ਮੈਂ ਕਿਹਾ ਹਰਜ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂ।
ਫੇਰ ਤੁਹਾਨੂੰ ਇੰਨਾ ਪਤਾ ਹੈ ਇਹ ਗੁਣਕਾਰੀ ਕਿੰਨੀ ਹੁੰਦੀ ਆ? ਜਿਵੇਂ ਹਾਰਟ ਪੇਸ਼ੈਂਟ ਹੈ, ਸਟੰਟ ਵਗੈਰਾ ਪਏ ਹੁੰਦੇ ਹਨਾ, ਕਈ ਬਜ਼ੁਰਗ ਹੁੰਦੇ ਆ ਹਨਾ।
ਹੂੰ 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 ਹੂੰ
ਚਲੋ ਅੱਜ ਕੱਲ ਤਾਂ ਟਾਈਮ ਇਹ ਜਿਹਾ ਚੱਲ ਪਿਆ, ਯੂਥ ਦੇ ਵੀ ਹੋਣ ਲੱਗ ਗਿਆ, ਸਭ ਦੇ ਹੀ ਪਈ ਜਾਂਦੇ ਆ ਜਿਵੇਂ ਵੀ ਟਾਈਮ ਚੱਲ ਰਿਹਾ।
ਹੂੰ ਹੂੰ ਹੂੰ
ਵੀ ਇਹਦਾ ਨਾ ਜਿਹੜਾ ਲੌਕੀ ਦਾ ਜੂਸ ਆ ਉਹ ਕੱਢ ਕੇ ਪੀਉਂਗੇ, ਬਹੁਤ ਜ਼ਿਆਦਾ ਬੈਨੀਫਿਟ ਆ।
ਹੂੰ ਅੱਛਾ।
ਹਾਂ, ਬਹੁਤ ਕੁਝ ਮਿਲਦਾ ਨਾ ਦੇ ਲੋ ਕਈ।
ਹੂੰ। ਆਹ ਇਹੋ ਜਿਹੇ ਦੇਸੀ ਨੁਸਖੇ ਪਤਾ ਨਹੀਂ ਹੈ, ਇਲਾ- ਇਹ ਹੈ ਤਾਂ ਹਰੀਆਂ ਸਬਜ਼ੀਆਂ 'ਚ ਇਲਾਜ ਬਹੁਤ ਆ ਵੈਸੇ।
ਹਾਂ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਆਪਾਂ ਕਹਿੰਦੇ ਆ ਇੱਕ ਗੱਲ ਆ, ਵਜਨ ਘਟਾਉਣਾ ਹਨਾ, ਅਸੀਂ ਵੀ ਪਿੱਛੇ ਇਨਕਲੂਡ ਆ, ਕੇਵਲ ਤੁਸੀਂ ਤੁਹਾਨੂੰ ਲਾ ਦਈਏ।
ਹੂੰ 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 ਹੂੰ
ਕਹਿੰਦੇ ਡਾਕਟਰ ਜਿਹੜੇ ਆਯੁਰਵੈਦਿਕ ਡਾਕਟਰ ਆ, ਕਹਿੰਦੇ ਤੁਹਾਨੂੰ ਇੰਨਾ ਪਤਾ ਤੁਹਾਡੀ ਹਰ ਇੱਕ ਬਿਮਾਰੀ ਦਾ ਇਲਾਜ ਤੇ ਤੁਹਾਡੇ ਮੋਟਾਪੇ ਵਧਣ ਅਤੇ ਘਟਣ ਦਾ ਵੀ ਇਲਾਜ ਤੁਹਾਡੀ ਰਸੋਈ ਦੇ ਵਿੱਚ ਹੈ।
ਹੂੰ ਹੂੰ। ਉਹ ਤਾਂ ਹੈਗੀ ਹੀ ਆ ਭਲਾ, ਸਭ ਤੋਂ ਮੇਨ ਚੀਜ਼ ਤਾਂ ਬਿਮਾਰੀ ਉਹ ਪਈ ਸਾਹਮਣੇ ਚੀਨੀ ਡੱਬੇ 'ਚ, ਉਹ ਸਭ ਤੋਂ ਬੜੀ ਬਿਮਾਰੀਆਂ ਲਾਉਂਦੀ ਆ ਉਹ।
ਮੈਂ ਉਹੀ ਕਹਿੰਦੀ ਆ, ਮੈਂ ਕਹਿੰਦੀ ਹਾਂ, ਕਹਿੰਦੇ ਸੇਧਾ ਨਮਕ ਯੂਜ਼ ਕਰੋ।
ਨੰਬਰ ਦੋ ਲੂਣ ਚਿੱਟਾ।
ਮੈਨੂੰ ਤਾਂ ਇਹ ਗੱਲ ਸੁਣਨ ਚ ਆਈ ਆ।
ਹਾਂ, ਉਹੀ ਯੂਜ਼ ਕਰਨਾ ਚਾਹੀਦਾ।
ਹਾਂ, ਮੈਂ ਦੀਦੀ ਮੜੇ ਹਿੰਗ ਪੁੱਛਦੀ ਆ। ਦੀਦੀ ਹਿੰਗ ਕਿੱਥੇ ਰੱਖੀ ਆ?
ਇੱਥੇ ਪਈ ਹੋਣੀ, ਚੱਲ ਕੇ ਦੇਖ।
ਮੈਂ ਹੈ ਨਹੀਂ ਉਹਦੇ ਹਿੰਗ। ਕਹਿੰਦੇ ਹਿੰਗ ਵੀ ਦੇਖ ਲਓ ਵੀ ਹਿੰਗ ਵੀ ਕਿੰਨੀ ਗੁਣਕਾਰੀ ਆ।
ਹੂੰ
ਕਈ ਜਦ ਜੰਮਦਾ ਬੱਚਾ ਹੈ ਹੈ ਉਹਦੇ ਗਲ 'ਚ ਪਾਉਂਦੇ ਆ ਵੀ ਉਹ ਸਮੈਲ ਲਊਗਾ ਹਨਾ, ਜਿਵੇਂ ਕਹਿ ਨਹੀਂ ਦਿੰਦੇ ਅਹ, ਮਾਂ ਜਦੋਂ ਫੀਡ ਕਰਾਉਂਦੀ ਆ ਬੈ ਹੋ ਜਾਂਦੀ ਆ ਹਨਾ, ਉਹਦੀ ਖੁਸ਼ਬੂ ਨਾਲੇ ਬਹੁਤ ਜ਼ਿਆਦਾ ਫਰਕ ਪੈ ਜਾਂਦਾ, ਜਿੱਥੇ ਤੱਕ ਮੈਨੂੰ ਪਤਾ ਹਨਾ।
ਹੂੰ ਹੂੰ। ਹਾਂ, ਬਿਲਕੁਲ।
ਮਾੜੀ ਚੰਗੀਆਂ ਚੀਜ਼ਾਂ ਤੋਂ ਹੁੰਦੀ ਨਹੀਂ ਮਾਂ ਦੇ ਦੁੱਧ ਤੋਂ ਥੋੜਾ ਨਾ ਮੈਂ ਹੁੰਦੀ।
ਹੂੰ।
ਓਹੋ, ਹੁਣ ਮੈਂ ਬੈ ਵਾਲੀ ਚੀਜ਼ ਖਾ ਲਈ ਹੁੰਦੀ ਆ ਦੀਦੀ ਇਹ।
ਨਹੀਂ, ਥੋੜੀ ਜਿਹੀ ਹੁੰਦੀ ਚੀਜ਼ ਉਹ ਆਵਾਜ਼ ਮਾਰਦੀ ਤੇਰੀ।
ਹਾਂ, ਸਮਝ ਲਓ ਹੁਣ ਤੁਸੀਂ ਜੇ ਕੋਈ ਬੈ ਵਾਲੀ ਚੀਜ਼ ਖਾ ਲਈ, ਨਿਆਣੇ ਦੀ ਅੱਖਾਂ 'ਚ ਗਿੱਟ ਨਹੀਂ ਦਿਖਣ ਲੱਗ ਜਾਂਦੀ।
ਦੋ ਤਿੰਨ ਦੋ ਤਿੰਨ ਫਾਇਦੇ ਆ ਉਹਦੇ।
ਫੀਡ ਹੈ। ਹਾਂ, ਹਿੰਗ ਤਾਂ ਉਹ ਹੁੰਦੀ ਬਹੁਤ ਗੁਣਕਾਰੀ ਆ।
ਉੱਪਰ ਪਈ ਸੀਗੀ ਹਿੰਗ ਕਿੱਥੇ?
ਮੈਂ ਆਪ ਕਹਿੰਦੀ ਉਹ ਯੈਲੋ ਜਿਹੀ ਕਲਰ ਦੀ ਡੱਬੀ ਦੇ ਵਿੱਚ ਪਈ ਸੀਗੀ। ਨਹੀਂ, ਮਿੱਠਾ ਸੋਡਾ ਪਾ ਦਾ।
ਪਹਿਲਾਂ ਲੈ ਮਿੱਠਾ ਸੋਡਾ ਵਾ।
ਮੈਂ ਆਪ ਕਹਿੰਦੀ ਮਿੱਠਾ ਸੋਡਾ ਪਾ ਦਾ। ਦੇਖ ਲਓ ਜੇ ਹੈਗੀ ਆ।
ਲੱਭ ਲਓ ਪਹਿਲਾਂ ਹਿੰਗ ਲੱਭ ਲਓ।
ਹੋ ਗਏ ਆਪਣੇ ਪਿਆਜ਼, ਦੇਖ ਲਓ ਇਹ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਣੇ।
ਹਾਂ, ਲਓ ਜੀ, ਪਿਆਜ਼ ਹੋ ਗਏ ਬਰਾਊਨ,
ਟਮਾਟਰ ਪਾਤੇ, ਹੁਣ ਇਹਦੇ ਵਿੱਚ ਆਪਾਂ ਮਸਾਲਾ ਗੇਰ ਦੇਣਾ।
ਪੈ ਗਏ ਵਿੱਚ ਟਮਾਟਰ।
ਲੂਣ ਮਿਰਚ ਠੀਕ ਤਾਂ ਉਧਰ ਇੱਧਰ ਘੱਟੇ ਪਾਉਣੀ ਇੱਕ ਚਮਚਾ
ਹਾਂ ਹਾਂ, ਉਧਰ ਲੂਣ ਮਿਰਚ ਐਨ ਵਧੀਆ ਹੈ ਉਹ।
ਬਸ, ਬਹੁਤ।
ਹੂੰ,
ਜਿਹਨੂੰ ਲੋੜ ਹੋਊਗੀ ਆਪਣਾ ਪਾ ਲੂਗਾ ਬੰਦਾ।
ਬਿਲਕੁਲ ਬਿਲਕੁਲ।
ਥੋੜਾ ਜਿਹਾ ਗਰਮ ਮਸਾਲਾ ਜਿਹੜਾ ਆਪਾਂ ਘਰ ਬਣਾਉਂਦੇ ਹਾਂ।
ਹੂੰ
ਫਿਲਹਾਲ ਪਹਿਲਾਂ ਮੈਂ ਇਹਨੂੰ ਰਲਾਵਾਂ।
ਹੂੰ
ਯਾਰ ਇੱਕ ਗੱਲ ਤੁਸੀਂ ਮੰਨਦੇ ਹੋ ਵੀ ਜਿਹੜਾ ਸਵਾਦ ਚੁੱਲ੍ਹੇ ਤੇ ਆਉਂਦਾ ਉਹ ਗੈਸ ਤੇ ਨਹੀਂ ਆਉਂਦਾ?
ਹੂੰ। ਉਹ ਤਾਂ ਫੇਰ ਹੈਗਾ ਹੀ ਆ। ਚੁੱਲ੍ਹਾ ਦਾ ਬਾਈ ਚੁੱਲ੍ਹਾ ਹੀ ਆ, ਚੁੱਲ੍ਹੇ ਪਰ ਇੱਕ ਸਾਰ ਅੱਗ ਐਨ ਅ, ਪੈਣੀ ਆ।
ਨਾਲੇ ਕਿੰਨੀ ਛੇਤੀ ਸਬਜ਼ੀ ਬਣਦੀ ਆ।
ਨਾਲੇ ਛੇਤੀ ਬਣਦੀ ਸਬਜ਼ੀ, ਨਾਲੇ ਇਹ ਤਾਂ ਫਿਰ ਵੀ ਚੱਲ ਹੁਣ ਸੌਖਾ ਹੋ ਗਿਆ ਕੰਮ ਵੈਸੇ, ਪਰ ਐ ਚੁੱਲ੍ਹੇ ਦੀ ਸਬਜ਼ੀ ਚੁੱਲ੍ਹੇ ਦੀ ਓ ਆ।
ਰੈੱਡ ਚਿਲੀ
ਕੋਈ ਵੀ ਚੀਜ਼ ਬਣਾਉਣੀ ਚੁੱਲ੍ਹੇ ਪਰ।
ਥੋੜੇ ਜਿਹੇ ਮਸਾਲੇ ਪਏ ਆ ਵੀ ਯੂਜ਼ ਕਰ ਲਈਏ।
ਹੂੰ ਮਸਾਲੇ ਕੱਟੇ ਰੱਖੀ ਮਸਾਲੇ ਵੈਸੇ ਜੇ।
ਇਹ ਕਿਹੜਾ ਤਾਂ ਆਪਣਾ ਕਿਚਨ ਕਿੰਗ ਰਾਈ ਆਹਾ ਉਹ ਹੈ, ਕਿਆ ਕਹਿੰਦੇ ਹੁੰਦੇ, ਥੋੜੇ ਜਿਹਾ ਮੀਟ ਮਸਾਲਾ। ਬਸ ਬਸ ਬਸ।
ਬਸ
ਇਹ ਕਿਹੜਾ ਹੈ?
ਇਹ ਆ ਗਿਆ ਕਿਆ ਹੈ? ਸੋ ਸੁੰਡ ਹੈ,
ਕਾਹਦਾ ਦੱਸੋ ਮੈਨੂੰ, ਮੈਂ ਜਾਨੂੰ ਪਾਵਾਂ, ਮੈਂ ਦੱਸਿਓ ਤੇ ਸਹੀ ਨੂੰ ਕਾਹਦਾ।
ਕਿਆ ਪਤਾ ਹੁਣ ਕਾਹਦਾ। ਅੱਛਾ ਉਹ ਹੈ ਆਦਾ, ਕਿਆ ਲਿਖਿਆ ਹੋਇਆ ਹੈ?
ਆ ਕੀ ਬਣਿਆ ਵਾ? ਭੁੱਲ ਗਏ। ਸੌਂਠ, ਸੌਂਠ ਸੁੰਡ, ਉਹ ਸੁੰਡ ਵੀ ਉਹਦੇ ਮੇਰੇ ਖਿਆਲ ਚ ਉਹਦੀ ਬਣਦੀ ਹੈ ਸ਼ਾਇਦ, ਆਦੇ ਉਹਦੇ ਨੂੰ ਮਿਲਾ ਕੇ ਸ਼ਾਇਦ, ਐਦਾਂ ਮੈਨੂੰ ਲੱਗਦਾ, ਪੱਕਾ ਨਹੀਂ ਪਤਾ ਹੈਗਾ ਮੈਨੂੰ।
ਸੌਂਫ। ਹੂੰ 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 ਹੂੰ
ਹੁਣ ਥੋੜੇ ਜਿਹਾ ਥੱਲੇ ਲੱਗਣ ਲੱਗ ਗਿਆ, ਇਹਨੂੰ ਪਾਣੀ ਉਹ ਕਰਾਂ।
ਮਾ ਹਲਕਾ ਜਿਹਾ ਵਿੱਚ ਪਾਣੀ ਪਾ ਲਾ ਹਨਾ।
ਹੂੰ ਪਾਣੀ ਪਾ ਕੇ ਵਿੱਚ ਕਰ
ਹੂੰ ਲਓ ਜੀ, ਮਸਾਲਾ ਆਪਣਾ ਹੋ ਗਿਆ ਰੈਡੀ। ਹੁਣ ਇਹਦੇ ਚ ਪੈਣੀ ਆ ਹੁਣ ਜੈਸਮੀਨ, ਇਹਨੂੰ ਥੋੜਾ ਉਹ ਕਰਨਾ ਹੈ ਕਿ ਬਸ ਹੁਣ ਪਾ ਦੇਣੀ?
ਲੈ।
ਹੂੰ
ਹਲੇ ਤਾਂ ਹੋਰ ਕੁਝ ਵੀ ਪੈਣਾ, ਦੇਖੀ ਜਾਇਓ। ਇੱਕ ਮੇਨ ਜਿਹੜੀਆਂ ਆਪਾਂ ਹੋਰ ਸਬਜ਼ੀਆਂ ਬਣਾਉਂਦੇ ਆ, ਜਿਵੇਂ ਨਾਰਮਲ ਆਲੂ ਪਕੌੜਿਆਂ ਦੀ ਸਬਜ਼ੀ ਜਿੱਦਾਂ ਮਰਜ਼ੀ, ਉਹਨਾਂ ਚੋਂ ਚੀਜ਼ਾਂ ਪੈਂਦੀਆਂ ਨਹੀਂ,
ਹੂੰ ਹੂੰ ਆਹ ਪੈ ਗਈਆਂ ਜੀ ਆਪਣੀਆਂ ਮਿਰਚਾਂ।
ਮਿਰਚਾਂ ਵਗੈਰਾ।
ਹੂੰ ਵੈਸੇ ਗਰੇ
ਯਾਰ ਕਈ ਬੰਦੇ ਏਦਾਂ ਦੇ ਵੀ ਹੈਗੇ ਦੁਨੀਆ ਤੇ, ਦੇਖ ਲਓ, ਅਸੀਂ ਪਿਆਜ਼ ਨਹੀਂ ਖਾਣਾ, ਅਸੀਂ ਲਸਣ ਨਹੀਂ ਖਾਣਾ, ਹਨਾ?
ਹੂੰ ਹੂੰ ਨਹੀਂ ਹੁੰਦਾ ਹੈ ਕਈਆਂ ਨੂੰ, ਕੋਈ ਬੜੀ ਗੱਲ ਨਹੀਂ।
ਵਾਧੂ ਨਹੀਂ। ਹਾਂ, ਆਪਾਂ ਸਭ ਕੁਝ ਖਾਂਦੇ, ਸਾਨੂੰ ਪਿਆਜ਼ਾਂ ਬਿਨਾਂ ਆਪਾਂ ਨੂੰ ਕੋਈ ਚੀਜ਼ ਸਬਜ਼ੀ ਸਵਾਦ ਹੀ ਨਹੀਂ ਲੱਗਦੀ। ਇੱਕ ਗੱਲ ਆ ਸੋਚਣ ਦੀ।
ਹੂੰ ਲਓ ਜੀ, ਐਨ ਗਰੇਵੀ ਜੀ ਤਾਂ ਬਣ ਗਈ ਗੱਲ।
ਹੁਣ ਇਹਨੂੰ ਮਾੜਾ ਜਿਹਾ ਟਾਈਮ ਦਿੰਦੇ ਪੰਜ ਕੁ ਮਿੰਟ ਦਾ, ਇਹਨੂੰ ਚੰਗੀ ਤਰ੍ਹਾਂ ਉਬਾਲੇ ਖਾ ਖਾ ਕੇ ਫੇਰ ਮਿਲਦੇ ਤੁਹਾਨੂੰ।
ਹਾਂ
ਦੇਖੋ ਐਨ ਚੰਗੀ ਤਰ੍ਹਾਂ ਇਹ ਹੋ ਗਏ। ਸਰਦਾਰ ਜੀ ਨੂੰ ਪੈ ਗਿਆ ਸੀ ਵਿੱਚ ਕੰਮ, ਇਸ ਕਰਕੇ ਉਹ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਏ? ਦਹੀਂ। ਦਹੀਂ ਪਾਉਣਾ ਜੀ ਹਰ ਕਿਉਂਕਿ ਖੱਟੀ ਮਿੱਠੀ ਚਾਹੀਦੀ ਹੈ ਆਪਾਂ ਨੂੰ ਇਹ। ਥੋੜਾ ਟਾਈਮ ਇਹਨੂੰ ਵੀ ਐਡਜਸਟ ਹੋਣ ਲਈ ਦਿੰਦੇ ਆ। ਹੋ ਗਿਆ ਜੀ ਟਾਈਮ ਇੱਧਰ, ਠੀਕ ਹੈ। ਹੁਣ ਆਪਾਂ ਨੇ ਲਾਸਟ ਦੇ ਵਿੱਚ ਕੀ ਕਰਨਾ ਏ? ਆਹ ਸਾਰੇ ਇੱਧਰ ਟ੍ਰਾਂਸਫਰ ਕਰਨੇ ਆ, ਠੀਕ। ਇਹਨੂੰ ਹੁਣ ਆਪਾਂ ਕਰ ਦਈਏ ਜੀ ਚੰਗੀ ਤਰ੍ਹਾਂ ਮਿਕਸ। ਮਿਕਸ ਹੋ ਗਈ। ਹੁਣ ਆਪਾਂ ਨੇ ਲਾਸਟ ਦੇ ਵਿੱਚ ਇਹਨੂੰ ਪਾਣੀ ਪਾ ਦੇਣਾ ਇਹਦੇ ਵਿੱਚ, ਠੀਕ ਆ, ਵੀ ਐਨ ਚੰਗੀ ਤਰ੍ਹਾਂ ਰਿੱਝ ਲਾ।
ਲਓ ਜੀ, ਇੱਧਰ ਸਾਡੀ ਪਹਿਲਾਂ ਨੂਰ ਨੂੰ ਰੋਟੀ ਤਾਂ ਖਾ ਲਈ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਧਰ ਪੁੱਤ।
ਹਾਂ, ਸਤਿ ਸ਼੍ਰੀ ਅਕਾਲ ਬੁਲਾ, ਬੁਲਾਓ ਸਤਿ ਸ਼੍ਰੀ ਅਕਾਲ।
ਉਹ ਲੈ
ਬੰਦਾ ਬੱਚਾ ਹੋਣ ਲੱਗ ਗਿਆ ਹੁਣ। ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ।
ਨੀਂਦ ਆ ਗਈ, ਕਹਿੰਦੀ ਮੈਨੂੰ ਨੀਂਦ। ਪਹਿਲਾਂ ਉੱਠ ਕੇ ਮੇਰੀ ਗੱਲ ਸੁਣ, ਉੱਠ ਕੇ ਸਤਿ ਸ੍ਰੀ ਅਕਾਲ ਬੁਲਾ ਪੁੱਤ।
ਮੈਂ ਨਹੀਂ ਬੁਲਾਉਂਦਾ।
ਮੈਂ ਦੇਖ ਲਾ ਫਿਰ,
ਚਲੋ ਫਿਰ ਮਾਲਾ ਚਲੀਏ,
ਸਤਿ ਸ੍ਰੀ ਅਕਾਲ ਬੁਲਾ, ਸਤਿ
ਰਹਿਣ ਦੇ, ਇਹਨੂੰ ਨਹੀਂ ਲੈ ਕੇ ਜਾਣਾ ਮਾਲਾ ਨੂੰ।
ਚਲੋ ਚਲੋ।
ਸ੍ਰੀ ਅਕਾਲ ਬੁਲਾ ਕਾ ਫਿਰ ਪੁੱਤ।
ਬੈਠ ਕੇ ਬੈਠ ਕੇ ਬੈਠ ਕੇ
ਬੈਠ ਕੇ ਬੁਲਾ, ਬੈਠ ਕੇ,
ਬੈਠ ਕੇ ਬੁਲਾ
ਬੈਠ ਕੇ ਬੁਲਾ ਦੇ ਪੁੱਤ।
ਬੈਠੀ ਹੋ ਕੇ ਇੱਧਰ ਨੂੰ ਮੂੰਹ ਕਰਕੇ ਮੇਰੇ ਵੱਲ ਨੂੰ। ਨੋ ਕਹਿੰਦੀ।
ਫਿਰ ਮੈਂ ਦਾਦੀ ਨਾਲ ਰੋਟੀ ਖਾ ਲਵਾਂ।
ਹਾਂ ਬੁਲਾ, ਸਤਿ ਸ਼੍ਰੀ ਅਕਾਲ।
ਮੈਂ ਦਾਦੀ ਨਾਲ
ਰੋਟੀ ਖਾਣੀ ਕਹਿੰਦੀ ਮੈਂ।
ਮੈਂ ਦਾਦੀ ਨਾਲ ਰੋਟੀ ਲਿਆ ਦਾਦੀ, ਮੈਂ ਰੋਟੀ ਖਾ
ਰੋਟੀ ਖਾਣੀ ਮੈਂ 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 ਰੋਟੀ ਖਾਣੀ।
ਤੇ ਉਹ ਦੇਖੀ ਪੁੱਤ, ਕੋਈ ਨਾ ਕੋਈ ਨਾ,
ਉਹ ਤਾਂ ਰੋਟੀ
ਲਿਆ ਦਾਦੀ ਰੋਟੀ ਖਾ ਲਵਾਂ।
ਬਹਿ ਜਾ ਬਹਿ ਜਾ ਬਹਿ ਜਾ।
ਨਾ ਨਾ ਮੇਰੇ ਪੁੱਤ ਨੇ ਖਾਣੀ ਹੈ ਭਾਈ।
ਉਹ ਐਨਾ ਸ਼ੁਕਰ ਤਰੀ ਵਾਲੀ ਸਬਜ਼ੀ ਨਹੀਂ ਤੀ ਹੈਗੀ, ਕਰਤਾ ਦਾ ਕੰਮ ਹੁਣ।
ਹੋਰ ਵੇਖ ਨਹੀਂ ਕਰਦੀ ਆ ਇਹ।
ਪਤਾ ਨਹੀਂ ਫਿਰ ਰੱਬ ਦੇ ਰੰਗ ਆ।
ਹਾਂ
ਤਰੀ ਵਾਲੀ ਉਹ ਬਣਾਈ ਤੀ ਮੈਂ ਆਪਣੇ ਆਪ ਚ, ਉਹ ਥੋੜੀ ਜਿਹੀ ਜ਼ਿਆਦਾ ਸੁੱਕ ਗਈ, ਪਤਾ ਨਹੀਂ ਬਾਬਾ ਜੀ ਨੇ ਤਾਂ ਹੀ ਸੁੱਕੀ ਜੀ ਬਣਾਤੀ, ਫਿਰ ਇਹ ਵੀ ਨੂਰ ਦਾ ਹੱਥ ਵੱਜਣਾ ਤਾਂ।
ਹਾਂ ਹਾਂ, ਨਹੀਂ ਠੀਕ ਆ ਮੰਮੀ, ਦੇਖੋ ਫੇ ਮੜਾ ਚੈੱਕ ਕਰਕੇ ਕਿਹੋ ਜੀ ਬਣੀ ਆ ਭਾਈ ਸਬਜ਼ੀ।
ਬਾਬਾ ਜੀ
ਪਹਿਲੀ ਵਾਰ ਨਵੀਂ ਡਿਸ਼।
ਕਿਆ ਬਣੇ
ਇੱਧਰ ਪਾਪਾ ਜੀ ਨੇ ਤਾਂ ਮੱਲਾ ਦਾ ਕਰ ਲਈ ਟੇਸਟ ਹੈ। ਫਾਦਰ ਸਾਹਿਬ,
ਬਹਿ ਬਹਿ ਹੋਈ ਪਈ।
ਬਣ ਗਈ ਜੀ ਗੱਲਬਾਤ,
ਬਣਾਈ ਕਿਆ ਸਬਜ਼ੀ ਹੈ?
ਹੋਰ
ਮੈਨੂੰ ਤਾਂ ਸਮਝ ਨਹੀਂ ਆਈ ਇਹ
ਮੰਮੀ ਤੁਸੀਂ ਆਪ ਦੇਖੋ, ਟਰਾਈ।
ਹੂੰ
ਐਨ ਹੋ ਗਈ ਗੱਲਬਾਤ ਐਂਡ।
ਹਾਂ ਵਧੀਆ।
ਮੰਮੀ ਇੱਧਰ ਪੁੱਛਦੇ ਆ, ਕਹਿੰਦੇ ਬਣਾਇਆ ਕਿਆ ਹੈ?
ਚਲੋ ਫੇਰ ਤਾਂ ਠੀਕ ਆ।
ਬਣਾਇਆ ਕਿਆ ਹੈ?
ਮੰਮੀ ਇਹ ਹੁਣ ਤੂੰ ਭਾਈ ਖਾ ਕੇ ਕੀ ਆ ਦੇ ਕੋਫਤੇ।
ਮੈਨੂੰ ਤਾਂ ਲੱਗਦਾ ਕਿ ਜ਼ਿਆਦੇ ਕੋਫਤੇ ਆ।
ਕੀ ਆ ਕੀ ਆ ਦੀ
ਕੀ ਆ ਇਹ
ਹਾਂ ਬਾਪੂ ਜੀ ਸਮਝ ਗਏ ਬਾਈ ਮੜੀ ਜੀ ਗੱਲ।
ਬਣਾਈ ਵੀ ਇਹਦੀ ਚੀਜ਼ ਨੂੰ। ਹਾਂ,
ਕੀ ਹੈ ਇਹਦੇ ਕੋਫਤੇ ਹੈ?
ਹਾਂ
ਕੀ ਐਸਾ ਥੋੜਾ ਥੋੜਾ ਦਿਖਦੀ ਵਿੱਚ, ਉਹ ਨਹੀਂ ਪਤਾ ਲੱਗਦਾ ਕਿਆ ਇਹ।
ਹਾਂ
ਉਹ ਕਦੇ ਵੀ ਪਕੌੜੇ ਬਣਾਏ ਵੇ ਉਹਦੇ ਕੀ ਆ ਦੇ।
ਹਾਂ
ਘੀਆ ਦੇ ਕੋਫਤੇ ਬਣਾਏ ਵੇ,
ਘੀਆ ਨੂੰ ਗੋਲ ਕੱਟਿਆ ਪਹਿਲਾਂ, ਗੋਲ।
ਅੱਛਾ ਅੱਛਾ
ਜਿੱਦਾਂ ਮੰਮੀ ਪਕੌੜੇ ਨਹੀਂ ਬਣਦੇ ਘੀਆ ਦੇ, ਉੱਕਣਾ ਬਣਾਏ ਹੋਏ ਆ।
ਹਾਂ ਲੈ ਲਾ ਖਲਾ ਲਓ ਉਹਨੂੰ ਉਹਦੇ।
ਹੂੰ ਆ ਗਿਆ ਲੋ, ਇਹਨੂੰ ਵੀ ਲਓ ਤੁਸੀਂ
ਹਾਂ
ਮੈਨੂੰ ਲੱਗਦਾ ਅਸੀਂ ਸੌ ਜਾਵਾਂਗੇ।
ਪਹਿਲਾਂ। ਦੇਖ ਕਾਦੇ ਜਾ ਗਿਆ ਜੀ ਤੂੰ ਜੋ ਜਾਂਦਾ ਜੀ ਇੰਨੀ ਚਾਚੇ।
ਲੱਗਦਾ ਤੁਹਾਨੂੰ। ਉਹ ਕਹਿੰਦਾ ਪਾ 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 ਕਰੀ ਜਾਂਦਾ।
ਉਹ ਤੈਨੂੰ ਤਾਂ ਨੀਂਦ ਆਉਂਦੀ ਸੀ।
ਉਹ ਕਹਿੰਦੀ ਦੇਖਦਾ
ਮੈਨੂੰ ਲੱਗਾ ਇਹ ਸੌ ਗਿਆ, ਇਹਨੇ ਅੱਖਾਂ ਬੰਦ ਕਰੀ। ਮੈਂ ਜਦ ਉੱਠ ਕੇ ਚੱਪਲਾਂ ਪਾ ਗਈ, ਮੈਂ ਕਿਹਾ ਪਾ ਪਾ, ਮੈਂ ਜਾਗਦਾ ਨਹੀਂ ਹਾਲੇ ਮੈਂ
ਹੋਰ ਮੇਰੇ ਕੋਲ ਵੀ ਸੋਈ ਆ ਮੇਰੀ
ਉਹ ਤਾਂ ਚੌਕੜੀ ਮਾਰ ਲੈ, ਚੌਕੜੀ ਮਾਰ ਲੈ।
ਉਹ
ਮੇਰੀ ਬੱਖੀ ਲੱਗੀ ਦੁਖਣ, ਘੁਮਾਉਂਦੇ ਘੁਮਾਉਂਦੇ ਐ ਕਰਦੀ ਕਰਦੀ ਦਾ
ਵੈਰੀ ਗੁੱਡ।
ਹੂੰ
ਐ ਹੈ ਮੈਂ ਤਾਂ ਬੱਖੀ ਲੱਗ ਗਈ ਇੱਕ ਸਾਈਡ ਤੋਂ ਦੁਖਣ।
ਬਾਈ ਨੀਂਦ ਬਹੁਤ ਘੱਟ ਆ ਇਹਦੀ ਲੱਡੂ ਦੀ।
ਪਹਿਲਾਂ ਪਹਿਲਾਂ ਤੂੰ ਕਮਾਣੀ ਫਿਰ ਮੈਂ ਫੜ ਲਿਆ, ਮੇਰੇ ਕੋਲ ਵੀ ਨਹੀਂ ਆਇਆ।
ਓਏ ਤੈਨੂੰ ਨੀਂਦ ਨਹੀਂ ਆਉਂਦੀ
ਹੋਰ
ਸੁਣਦੇ ਨਹੀਂ, ਇੱਧਰ ਪੁੱਛੇ ਜਮੀ ਆ? ਹਾਂ ਜਮੀ ਆ।
ਬਹੁਤ
ਨੂਰੂ?
ਹੂੰ
ਉਹ ਨੂਰੂ,
ਬਹੁਤ ਵਧੀਆ ਬਣੀ ਸਬਜ਼ੀ ਹੈ।
ਨੂਰ ਉਧਰ ਚਾਚੂ ਬੁਲਾਉਂਦਾ ਹੈ।
ਚਾਚੂ ਦੇ ਪੁੱਤ ਗੱਲ ਕਰ।
ਨੂਰੂ ਤਾਂ ਗੰਦਾ ਬੱਚਾ ਹੋ ਗਿਆ ਹੁਣ, ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ।
ਹਾਂਜੀ ਕਰ ਚਾਚੂ ਜੀ ਕਹ ਹਾਂਜੀ।
ਨੂਰ ਲੈ
ਰੋਟੀ ਖਾ ਲਾ। ਸਤਿ ਸ੍ਰੀ ਅਕਾਲ ਤਾਂ ਠੀਕ ਆ, ਰੋਟੀ ਖਾ ਲਾ ਜਾ।
ਚਾਚੂ ਕਹੋ ਬੈਠ ਕੇ।
ਪਹਿਲਾਂ ਨੂਰੂ ਆਏ ਦੱਸ ਜਮੀ ਆ, ਉਧਰ ਦੱਸ ਚਾਚੂ ਨੂੰ, ਚਾਚੂ ਨੂੰ ਦੱਸ ਜਮੀ ਆ।
ਸਬਜ਼ੀ ਦੱਸੀ ਜੰਮੀ ਜੰਮੀ ਹੈ, ਦੱਸ ਦੇ ਉਦੋਂ ਚਾਚੂ
ਹੂੰ
ਜੰਮੀ ਆ ਜੰਮੀ ਜੰਮੀ।
ਜੰਮੀ ਜੰਮੀ ਹੈ।
ਕਿੰਨੀ?
ਯਮੀ ਯਮੀ।
ਕਹਿੰਦੀ ਨਾ ਨਾ ਪੁੱਤ ਕਹਿੰਦੀ ਜੰਮੀ ਹੈ।
ਜੀ ਜੀ ਉਹਦੇ ਜੀ ਜੀ।
ਹਮ ਲਓ ਜੀ, ਸਬਜ਼ੀ ਆਪਣੀ ਹੋ ਗਈ ਭਾਈ ਆਈਟਮ ਪਾਸ। ਤੁਸੀਂ ਵੀ ਦੇਖਿਓ ਘਰਾਂ ਬਣਾ ਕੇ।
ਹਾਂ ਲੈ ਕੀ ਆਏ ਹੈ ਕੀ ਲੈ ਕੀ ਇਹਦੇ ਕੋਲ ਤੇ ਹੈ ਫਿਰ
ਹਾਂ, ਤੁਹਾਨੂੰ ਸਾਰੀ ਡਿਸ਼ ਆਪਾਂ ਦਿਖਾਈ ਹੈ ਵੀ ਕਿਵੇਂ ਤਿਆਰ ਹੋਣੀ ਹੈ, ਤੇ ਘਰਾਂ ਬਣਾਇਓ ਤੇ ਖਾਇਓ।
ਹੂੰ ਹੂੰ
ਨਾਲੇ ਜੇ ਘਰਾਂ ਤੁਹਾਡੇ ਨੂਰ ਵਰਗਾ ਕੋਈ ਬੱਚਾ ਹੈਗਾ, ਉਤੇ ਨਾਲੇ ਸਤਿ ਸ੍ਰੀ ਅਕਾਲ ਬੁਲਵਾਇਓ, ਨਾਲੇ ਰੋਟੀ ਖਿਲਾਇਓ।
ਉਹਨੂੰ ਖਿਲਾਇਓ।
ਹੈ ਓਏ।
ਉਹ ਦੇਖੀ ਕਰਦੀ।
ਲੈ
ਉਧਰ ਉਧਰ ਦੇਖੀ ਆਇਆ ਨੂੰ ਖੜਾਓ ਤੁਸੀਂ, ਰਹਿਣ ਦੋ, ਕੋਈ ਨਾ ਖਾਓ।
ਓ ਲੱਡੂ, ਉਹਦਾ ਉਹ ਨਿਗਾਹ ਤਾਂ ਦੇਖ ਉਹਦੀ ਪਲੇਟ ਪਰ ਨੂੰ ਆ।
ਬਹੁਤ ਬਾਹਰ ਪੱਟਦਾ ਇਹ ਬਹੁਤ।
ਜਾ ਜਾ ਖਾ ਲੈ,
ਬਾਲ ਬਹੁਤ ਲੱਗ ਗਿਆ ਪੱਟਣ।
ਹੋਰ
ਜਾ ਖਾ ਲੈ।
ਹਾਂ, ਇਹ ਵੱਢਦਾ ਨਾ ਚੁੰਡੀ।
ਇਹਨੂੰ ਮਨਵੀਰ ਵਾਲੀ ਆਦਤ ਆ ਚੰਦਰੀ।
ਦੇਖੀ ਲੈ,
ਮਨਵੀਰ ਵੀ ਆਪਣੀ ਮੰਮਾ ਦੇ ਵਾਲੇ ਪੱਟੀ ਜਾਂਦਾ।
ਪਤਾ ਗੱਲ ਕਿਆ, ਜੇ ਚੱਕ ਲਓ ਨਾ ਗੋਦੀ ਨੂੰ, ਜੇ ਗੋਦੀ ਮੈਂ ਚੱਕ ਲਓ ਇਹਨੇ, ਹੁਣ ਬਾਕੀ ਦਾ ਚਲੋ ਪਰਨਾ ਬੰਨਿਆ ਵਾ,
ਐ ਹਟਾ ਕਿੱਥੇ ਨਾ ਕੁੜੇ।
ਆਇਆ ਨੂੰ ਪੈਂਦਾ ਪਰ ਬਾਹਰ
ਇਹਨੇ ਬਾਲ ਫੜਨੇ ਜਿਹੜੇ ਗਿੱਚੀ ਦੇ ਛੋਟੇ ਛੋਟੇ।
ਹਾਂ
ਮੇਰੇ ਫੜਦਾ ਹੁੰਦਾ, ਮੰਮੀ ਕੋਲ ਬੈਠੀ ਹੁੰਦੀ ਆ ਮੈਂ, ਇਹ ਫੜਦਾ ਮੇਰੇ।
ਉਹ ਵੀ ਫੜਦਾ ਜਿੱਥੇ ਜ਼ਿਆਦਾ ਦੁੱਖ ਲੱਗੇ।
ਹਾਂ ਹੋਰ ਮੇਰੀ ਤਾਂ ਬਣਾਤੀ ਨੇ ਕੱਲ ਰੇਲ।
ਹਾਂ ਹੋਰ
ਇਹਦੀ ਮੂੰਹ ਦੇਖੀ, ਮੂੰਹ ਦੇਖਿਓ, ਦੇਖਿਓ ਮੂੰਹ ਦੇਖਿਓ,
ਉਹ ਮੈਂ ਕਿਹਾ ਭਰਾਵਾ ਤਾਰੇ ਦਾ ਮੈਂ ਇਹਨੂੰ ਗੋਦੀ ਦਾ
ਰੋਟੀ ਮੰਗਦਾ ਵੀ
ਐਵੇਂ ਕਰਦਾ ਏ, ਮੰਮੀ ਮੈਨੂੰ ਦੇ ਦੋ।
ਰੋਟੀ ਮੰਗਦਾ। ਹਾਂ ਹਾਂ
ਅੱਛਾ ਪੁੱਤਰ ਆ ਗਈ।
ਦਿੰਦਾ ਨੀ ਮੇਰੇ ਪੁੱਤ ਨੂੰ ਕੋਈ ਵੀ।
ਅਜੇ
ਮੈਂ ਕਿਹਾ ਦੂਈ ਰੋਟੀ ਨਹੀਂ ਹੈਗੀ ਮੇਰੇ
ਨਾ ਮੈਂ ਪਕਾ ਕੇ ਦੇ ਦਵਾਂ ਸਭ ਨੂੰ।
ਬਾ ਹੁਣ ਹੁਣ ਲੱਗ ਜਾਣਾ ਮੰਮੀ ਨੇ ਰੋੜਨ ਮਨ ਲੱਗਦਾ ਹਨਾ।
ਕੋਲ।
ਉਹ ਬਹਿ ਜਾ ਭਾਜੀ,
ਹਾਂ
ਮੈਨੂੰ ਸੁਣਿਆ ਕਹਿੰਦੇ ਮੰਮੀ ਨੇ ਰੜ ਲੱਗ ਜਾਣਾ ਉਹਨੂੰ ਰੁੜਨ।
ਮੈਂ ਕਿਹਾ ਹੁਣ ਲੱਗ ਜਾਣਾ ਮੰਮੀ ਨੇ ਰੋੜਨਾ ਹਨਾ।
ਬਹਿ ਜਾ।
ਜੇ ਇਹਨੇ ਕੱਟ ਦੋ ਆਏ ਲੱਗਦਾ ਮੰਮੀ ਨੇ ਰੁੜਨ ਲੱਗ ਜਾਣਾ।
ਹੋਰ
ਮੰਮੀ ਮਹੀਨੇ ਡੇਢ ਮਹੀਨੇ ਤੱਕ ਤਾਂ ਲੱਗ ਜੂ ਰੁੜਨ ਹਨਾ।
ਹੂੰ ਲੈ ਜਾਣਾ ਜਾਣਾ
ਦੋ ਤਿੰਨ ਮਹੀਨੇ ਦਾ ਹੀ ਲੱਗ ਰੋਟੀ
ਕਹਿੰਦੇ ਵੀ ਆਹ ਤਾਂ
ਲੈ ਆ ਦੇਖ ਇੱਧਰ, ਆ ਦੇਖ
ਲੱਗ ਗਈ ਨੇ।
ਰੁੜੀ ਹੋਣੀ ਵੀ, ਸੁਣਦੇ ਨਹੀਂ, ਕਹਿੰਦੇ ਵੀ ਨੂਰ ਤਾਂ ਰੁੜੀ ਹੋਣੀ, ਇਹ ਸਿੱਧਾ ਹੋਈ ਕਰਨ ਲੱਗੀ ਆ।
ਤਾਂ ਸਹੀ ਇੱਧਰ, ਇਹਨੂੰ ਪਤਾ ਨਹੀਂ ਕਿਆ। ਹਾਂ
ਮੇਰੇ ਚਾਚੂ ਦਾ ਵਿਆਹ ਹੈ, ਮੈਂ ਤਾਂ ਨੱਚੂਗੀ ਬਸ।
ਨਹੀਂ ਰੂ ਰੂੜੀ ਰੜੀ ਬਹੁਤ ਘੱਟ ਆ ਇਹ, ਬਹੁਤ ਘੱਟ ਰੂੜੀ ਆ ਇਹ ਸਿੱਧੀ।
ਰੋੜੀ ਨਹੀਂ ਆਇਆ, ਤੁਰਨ ਲੱਗ ਗਈ ਛੇਤੀ ਇਹ।
ਇਹ ਤੁਰਨ ਲੱਗ ਗਈ।
ਪਤਾ ਗੱਲ ਕਿਆ, ਜਿੱਦਾਂ ਮਨ ਜਿੱਦਾਂ ਆਪਣਾ ਮਨਕੀਰਤ ਛਾਲਾ ਮਾਰਦਾ ਨਾ ਗੋਦੀ 'ਚ ਫੜਿਆ ਵਾ, ਇਹ ਇਹ ਬਹੁਤ ਜ਼ਿਆਦਾ ਮਾਰਦੀ ਤੀ ਉਦਾਂ।
ਲੱਗੀ।
ਪਰ ਇਹ ਜਿੱਦਾਂ ਬੁੜਕਣੀਆਂ ਮਾਰਦਾ ਨਾ, ਇੰਨਾ ਤੰਗ ਨੂਰ ਨੇ ਨਹੀਂ ਕਰਿਆ ਜਿੰਨਾ ਇਹਨੇ ਕਰਿਆ।
ਨਹੀਂ ਇਹ ਇਹ ਕਰਦਾ ਪਿੱਛੇ ਨੂੰ ਮਾਰਦਾ ਜ਼ੋਰ ਇਹ।
ਲੋਕਲ ਚ ਲੱਗ ਗਈ ਤੁਰਨ ਛੇਤੀ ਬਰੇ।
ਹਾਂ
ਇਹ ਤਾਂ ਵਿਚਾਰੀ ਮੌਕੇ ਤੇ ਲਟਕਾ ਕੇ ਤਾਂ ਫਿਰ ਰੋਟੀ ਬਣਾਈ ਜਾਣੀ, ਮੰਮੀ ਕੋਲ ਲਟਕਾ ਦੇਣੀ, ਜੇ ਮੈਂ ਬਣਾ ਲਈ ਸ਼ਾ ਮੰਮੀ ਮੈਂ
ਹੋਰ
ਉਹ ਲੱਡੂ ਨੂਰ ਪੁੱਤ ਸਤਿ
ਲਟਕਾ ਲੈਣੀ।
ਪਰ ਐ ਵੀ ਤੁਰਨ ਲੱਗ ਗਈ ਛੇਤੀ ਇਹ ਦੋਨੇ ਲੱਭ
ਸ਼੍ਰੀ ਅਕਾਲ ਤਾਂ ਬੁਲਾਈ ਨੀ। ਹਾਂ
ਸਿਆਲਾ ਹੁੰਦਾ ਸੀ,
ਇਹ ਹੋਰ ਰੋਟੀ ਲਿਆਵਾਂ,
ਤੇਰੇ ਤੁਹਾਡੇ ਵਿਆਹ ਰੋਟੀ
ਕੱਪੜੇ ਪਾ ਕੇ,
ਰੋਟੀ ਲਿਆਵਾਂ
ਹੋ ਲਿਆ ਦੀ।
ਸਿਆਲਾ ਹੁੰਦਾ ਸੀ, ਕੱਪੜੇ ਪਾ ਕੇ ਇਹ ਪੈਰਾਂ ਹੇਠਾਂ ਫੱਟਾ ਰੱਖ ਕੇ ਦਬਾਕਾ ਚ ਮੋਟੇ ਕੱਪੜੇ ਲਾ ਕੇ ਵਿੱਚ ਬਿਠਾ ਦੇਣੀ ਸੇਕ ਕੋਲ, ਐ ਬੈਠੀ ਰਹਿਣਾ, ਬੜੀ ਸੋਹਣੀ ਇਹਨੇ।
ਹੂੰ ਹਾਂ
ਪਾਪਾ ਜੀ, ਤੁਹਾਨੂੰ ਰੋਟੀ ਲਿਆਵਾਂ?
ਬਸ ਪੁੱਤ ਬਸ।
ਪਾਪਾ ਜੀ ਕੋਲ ਤਾਂ ਹੈਗੀ ਆ ਹਜੇ ਦੋ ਪਈਆਂ।
ਹਾਂ ਜੁੰਦੀ ਹੈ।
ਮੰਮੀ ਅੱਗੇ ਤਿੰਨ ਖਾਂਦੇ, ਅੱਜ ਮੰਮੀ ਕਹਿੰਦੀ ਇੱਕ ਹੋਰ ਲੈ ਕੇ ਆ।
ਹੋਰ ਵਧੀਆ ਬਣੀ ਵੀ ਸਬਜ਼ੀਆਂ।
ਹਾਂ ਵਧੀਆ ਸਬਜ਼ੀ ਦੀ ਜਿਹੜੀ ਖੁਸ਼ਬੂ ਆਉਂਦੀ ਹੈ ਨਾ, ਉਹ ਤੋਂ ਪਤਾ ਲੱਗ ਜਾਂਦਾ ਮੰਮੀ ਵੀ ਸਬਜ਼ੀ ਐਨ ਘੈਂਟ ਬਣੀ ਵੀ ਆ।
ਹੂੰ ਹੋਰ ਹੋਰ ਤਾਂ ਹੀ ਤਾਂ ਇੱਕ ਹੋਰ ਮੰਗਾ ਲਈ ਰੋਟੀ।
ਨੂੰ ਗਿਰ ਜਾਣੀ, ਗਿਰ ਜਾਣੀ ਹੇਠਾਂ, ਤੇਰੇ ਪਾਪਾ ਨੇ ਕੁੱਟਣੀ ਇੱਥੇ।
ਤੇ ਹੁਣ ਛਕੀਏ ਭਾਈ ਆਪਾਂ ਵੀ ਪ੍ਰਸ਼ਾਦਾ, ਤੇ
ਹੂੰ
ਉਹ ਤੈਂ ਹੇਠਾਂ ਗਿਰ ਜਾਣਾ
ਡਿਸ਼ ਜ਼ਰੂਰ ਬਣਾ ਕੇ ਦੇਖਿਓ ਆਪਣੇ ਘਰਾਂ ਕਿਵੇਂ ਦੀ ਬਣੀ ਹੈ ਜੀ। ਨਾਲੇ ਫਿਰ ਸਾਨੂੰ ਦੱਸਿਓ ਕਮੈਂਟਾਂ 'ਚ ਕਿਹਨੇ ਕਿਹਨੇ ਬਣਾਈ ਹੈ।
ਲਿਆਓ ਪੁੱਤ।
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
Thank you.
ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਬਾਏ ਕਰਾ ਲਓ ਨੂਰ ਤੇ।
ਨੂਰੂ ਬਾਏ ਬਾਏ ਤਾਂ ਕਰਤਾ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਪੁੱਤ, ਹੱਥ ਜੋੜ ਕੇ ਸਤਿ ਸ੍ਰੀ।
ਹੱਥ ਕਰ, ਹੱਥ ਗੱਲ ਬਾਏ ਬਾਏ ਕਰੀ।
ਮੇਰੀ ਗੱਲ ਸੁਣ, ਉਹ ਉਹ ਮੇਰੀ ਗੱਲ ਤਾਂ ਸੁਣ, ਇੱਧਰ ਗੱਲ ਸੁਣ ਮੇਰੀ।
ਬਾਏ ਬਾਏ ਬਾਏ।
ਚਾਚੀ ਕਾ
ਹੱਥ ਜੋੜ ਕੇ,
ਸੱਤ ਸੱਤ
ਬੜਾ ਹੱਥ ਜੋੜ ਕੇ।
ਹੱਥ ਜੋੜ,
ਸੱਤ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਨਾਮ ਵਾਹਿਗੁਰੂ ਦਾ ਕਰਦੇ ਆ, ਅੱਖਾਂ ਮੀਚ ਕੇ, ਅੱਖਾਂ ਮੀਚ ਕੇ।
ਅੱਖਾਂ ਮੀਚ ਕੇ ਕਰ ਦੇ। ਹੱਥ ਨਾ ਬਈ।
ਇੱਧਰ ਇਹਨੂੰ ਦੇਖ ਲਓ।
ਨਾ।
ਸਤਨਾਮ ਭਾਈ।
ਹਾਂ, ਹੁਣ ਹੁਣ ਕਹਿ, ਹੁਣ ਕਹਿ, ਕਹਿ ਦੇ ਪੁੱਤ,
ਕਹਿ ਦੇ ਪੁੱਤ, ਇੱਕ ਵਾਰੀ ਕਹਿ ਦੇ, ਇੱਕ ਵਾਰੀ ਕਹਿ ਦੇ।
ਇੱਕ ਵਾਰੀ ਦੇ ਦੇ।
ਫਿਰ ਗੰਦੀ ਗੱਲ, ਗੁੱਡ ਬੈਡ ਗੱਲ।
ਕਹਿ ਦੇ। ਚੱਲ ਫੇਰ ਪੱਪ ਕਰ ਦੇ, ਪੱਪ ਕਰ ਦੇ ਫੇਰ ਇੱਕ।
ਇੱਕ ਵਾਰੀ ਕਹਿ ਦੇ, ਇੱਕ ਵਾਰੀ, ਇੱਕ ਵਾਰੀ ਕਹਿ ਦੇ ਮੇਰੇ ਪੁੱਤ।
ਪੱਪ ਦਾ ਕਰਦੇ ਫਿਰ ਰਹਿਣ ਦੇ। ਹੁਣ ਇਹ ਜ਼ਿਆਦਾ ਚਾਮਨ ਲੱਗ ਗਈ, ਮੇਰੇ ਕੋਲ ਕੈਮਰਾ ਆਉਂਦਾ ਹੁਣ ਦੇਖ।
ਬਸ ਅੜ ਗਈ ਹੁਣ, ਹੁਣ ਚੱਲ। ਹਾਂ।
ਚਲੋ ਠੀਕ ਹੈ ਜੀ ਫਿਰ, ਓਕੇ ਬਾਏ ਬਾਏ ਜੀ।